ਹਾਂਜੀ ਜੇਸੀ ਪ੍ਰिवेਲਿੰਗ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ ਲੁਧਿਆਣਾ ਵਿੱਚ 18.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਕੱਲ ਦਾ ਨਾਰਮਲ ਡੇ ਟਾਈਮ ਟੈਂਪਰੇਚਰ 18.3 ਡਿਗਰੀ ਸੈਂਟੀਗ੍ਰੇਡ ਸੀ ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 8.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 5.5 ਡਿਗਰੀ ਸੈਂਟੀਗ੍ਰੇਡ ਸੀ ਸੋ ਨਾਰਮਲ ਤੋਂ ਥੋੜਾ ਉੱਪਰ ਜਿਹੜਾ ਅਸੀਂ ਦੇਖ ਸਕਦੇ ਹਾਂ ਕਿ ਟੈਂਪਰੇਚਰ ਚੱਲ ਰਿਹਾ ਹੈਗਾ ਪਰ ਜੇ ਅਸੀਂ 올ਓਵਰ ਜਿਹੜੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਅੱਜ ਕੱਲ کافی ਸੰਘਣੀ ਜਿਹੜੀ ਧੁੰਦ کافی ਥਾਵਾਂ ਤੇ ਅਬਜ਼ਰਵ ਕੀਤੀ ਜਾ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਹਲੇ ਕੋਈ ਸਿਸਟਮ ਡਬਲਯੂ ਡੀ ਸਿਸਟਮ ਕਿਸੇ ਤਰ੍ਹਾਂ ਦੀ ਕੋਈ ਡਿਵੈਲਪਮੈਂਟ ਅਸੀਂ ਨਹੀਂ ਦੇਖ ਰਹੇ ਤਾਂ ਕਰਕੇ ਬਾਰਿਸ਼ ਦੇ ਚਾਂਸਸ ਨਹੀਂ ਹੈਗੇ ਬਟ ਸੰਘਣੀ ਤੋਂ کافی ਸੰਘਣੀ ਧੁੰਦ ਵੀ ਪੰਜਾਬ ਦੇ ਵਿੱਚ کافی ਥਾਵਾਂ ਤੇ ਹੋ ਸਕਦੀ ਹੈ ਔਰ ਇਹਦੇ ਕਰਕੇ ਆਈਐਮਡੀ ਵੱਲੋਂ ਅੱਜ ਜਿਹੜਾ ਰੈਡ ਅਲਰਟ ਵੀ ਜਾਰੀ ਕੀਤਾ ਗਿਆ ਔਰ ਆਉਣ ਵਾਲੇ 2-3 ਦਿਨਾਂ ਵਾਸਤੇ orange ਅਲਰਟ ਜਾਰੀ ਕੀਤਾ ਸੋ ਬਟ ਇਹ ਹੈ ਕਿ ਜੇ ਮਿਨਿਮਮ ਟੈਂਪਰੇਚਰ ਫਰਦਰ ਡਿਕਰੀਜ਼ ਹੁੰਦਾ ਤਾਂ ਜਦੋਂ ਮਿਨਿਮਮ ਟੈਂਪਰੇਚਰ 4 ਡਿਗਰੀ ਸੈਂਟੀਗ੍ਰੇਡ ਤੋਂ ਵੀ ਨੀਚੇ ਚਲੇ ਜਾਂਦਾ ਤਾਂ ਕੋਰਾ ਪੈਣ ਦੀ ਵੀ ਸੰਭਾਵਨਾ ਹੁੰਦੀ ਹੈ ਕਿਉਂਕਿ ਜਦੋਂ ਫੌਗ ਹੁੰਦੀ ਆ ਫੌਗ ਦਾ ਫਸਲਾਂ ਤੇ ਕੋਈ ਇੰਨਾ ਅਸੀਂ ਕਹਿ ਸਕਦੇ ਹਾਂ ਕਿ ਮਾੜਾ ਅਸਰ ਨਹੀਂ ਹੁੰਦਾ ਕਿਉਂਕਿ ਫੌਗ ਨਾਲ ਥੋੜਾ ਮੋਇਸਚਰ ਕ੍ਰੌਪਸ ਨੂੰ ਮਿਲ ਜਾਂਦਾ ਪਰ ਜਦੋਂ ਮਿਨਿਮਮ ਟੈਂਪਰੇਚਰ 4 ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਜਾਂਦਾ ਤਾਂ ਉਦੋਂ ਕੋਰਾ ਪੈਣ ਦੀ ਸੰਭਾਵਨਾ ਕਾਫੀ ਹੋ ਜਾਂਦੀ ਹੈ ਸਪੈਸ਼ਲੀ ਜਦੋਂ 3 ਜਾਂ 3.5 ਡਿਗਰੀ ਦੇ ਆਸ-ਪਾਸ ਜਾਂ ਇਹਦੇ ਤੋਂ ਘੱਟ ਮਿਨੀਮਮ ਟੈਂਪਰੇਚਰ ਹੁੰਦਾ ਸੋ ਉਹਨਾਂ ਹਾਲਾਤਾਂ ਦੇ ਵਿੱਚ ਕਿਸਾਨਾਂ ਨੂੰ ਫਸਲਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਕਿਉਂਕਿ ਕੋਰੇ ਦੇ ਦਿਨਾਂ ਵਿੱਚ ਜਿਹੜੀਆਂ ਕੁਝ ਫਸਲਾਂ ਜਿਵੇਂ ਕਿ ਜਿਹੜੀਆਂ ਸਬਜ਼ੀਆਂ ਦੀਆਂ ਸਰਦੀ ਰੁੱਤੀਆਂ ਫਸਲਾਂ ਨੇ ਸਪੈਸ਼ਲੀ ਆਲੂ ਤੇ ਟਮਾਟਰ ਉਹ ਕਾਫੀ ਸੈਂਸਿਟਿਵ ਹੁੰਦੇ ਆ ਕੋਰੇ ਲਈ ਉਹਨਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਜਦੋਂ ਕਿ ਜਿਹੜੀਆਂ ਮੂਲੀ ਸ਼ਲਗਮ ਵਗੈਰਾ ਦੇ ਉੱਪਰ ਜਿਹੜਾ ਅਸਰ ਇਹਨਾਂ ਨਾਲੋਂ ਘੱਟ ਹੁੰਦਾ ਬਟ ਟਮਟਰ অর ਅਲੂ ਕਾਫੀ ਇਹਦੇ ਲਈ ਸੈਂਸਿਟਿਵ ਨੇ ਔਰ ਇਹਦੇ ਤੋਂ ਬਿਨਾ ਡਿਪੈਂਡ ਕਰਦਾ ਕਿ ਫਸਲ ਦੀ ਕਿਹੜੀ ਗ੍ਰੋਥ ਸਟੇਜ ਆ ਜੀਵਨ ਕਾਲ ਦੇ ਕਿਹੜੇ ਪੜਾਅ ਤੇ ਆ ਜਿਵੇਂ ਸ਼ੁਰੂ ਦੀਆਂ ਸਟੇਜਸ ਦੇ ਵਿੱਚ ਕੋਰੇ ਦਾ ਇਫੈਕਟ ਜ਼ਿਆਦਾ ਹੁੰਦਾ ਬਟ ਵਿਦ ਟਾਈਮ ਜਿਹੜਾ ਫਸਲ ਦੀ ਸਮਰੱਥਾ ਥੋੜੀ ਵੱਧ ਜਾਂਦੀ ਆ ਉਹਨੂੰ ਸਹਿਣ ਕਰਨ ਦੀ ਔਰ ਇਹਦੇ ਤੋਂ ਬਿਨਾ ਇਹ ਵੀ ਡਿਪੈਂਡ ਕਰਦਾ ਕਿ ਉਹ ਲਗਾਤਾਰ ਕਿੰਨੇ ਦਿਨ ਚੱਲ ਰਿਹਾ ਕਿਉਂਕਿ ਜਿਹੜੀਆਂ ਸੈਂਸਿਟਿਵ ਕ੍ਰੌਪਸ ਨੇ ਉਹ ਤਾਂ 1-2 ਦਿਨ ਨਾਲ ਵੀ ਉਹਨਾਂ ਨੂੰ ਨੁਕਸਾਨ ਹੋ ਜਾਂਦਾ ਕੁਝ ਕ੍ਰੌਪਸ ਨੇ ਜਿਨ੍ਹਾਂ ਨੂੰ ਕੁਝ ਦਿਨ ਲਗਾਤਾਰ ਪਵੇ ਜਿਵੇਂ ਸਰੋਂ ਦੀ ਕ੍ਰੌਪ ਤੇ ਜਦੋਂ ਫੁੱਲ ਬਣਦੇ ਨੇ ਤੇ ਜੇ ਲਗਾਤਾਰ 5-7 ਦਿਨ ਕੋਰਾ ਪਵੇ ਤਾਂ ਉਹਨੂੰ ਇਫੈਕਟ ਕਰਦਾ ਇਸੇ ਤਰ੍ਹਾਂ ਜੇ ਉਹਦੇ ਤੋਂ ਵੀ ਜ਼ਿਆਦਾ ਜਿਵੇਂ 2 ਹਫ਼ਤੇ ਲਗਾਤਾਰ ਹੋਵੇ ਤਾਂ ਆਈਵਨ ਕਣਕ ਤੇ ਵੀ ਇਫੈਕਟ ਕਰ ਸਕਦਾ ਸੋ ਉਹਨਾਂ ਦਿਨਾਂ ਦੇ ਵਿੱਚ ਜਦੋਂ ਕੋਰਾ ਪੈਂਦਾ ਤਾਂ ਕਿਸਾਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਆਪਣੀਆਂ ਫਸਲਾਂ ਨੂੰ ਬਚਾਉਣ ਦਾ ਔਰ ਇਹਨੂੰ ਬਚਾਉਣ ਵਾਸਤੇ ਇੱਕ ਤਾਂ ਇਹ ਹੈ ਕਿ ਫਸਲ ਨੂੰ ਹਲਕਾ ਪਾਣੀ ਦੇਣਾ ਬਹੁਤ ਲਾਹੇਵੰਦ ਹੁੰਦਾ ਸੋ ਜਦੋਂ ਵੀ ਸੰਭਾਵਨਾ ਹੋਵੇ ਹੋਵੇ ਕਿ ਕੋਰਾ ਪੈ ਸਕਦਾ ਤਾਂ ਫਸਲ ਨੂੰ ਹਲਕਾ ਪਾਣੀ ਲਾ ਦੇਣਾ ਚਾਹੀਦਾ ਕਿਉਂਕਿ ਜਦੋਂ ਮਿੱਟੀ ਦੇ ਵਿੱਚ ਸਿਲ ਹੁੰਦੀ ਹੈ ਤਾਂ ਉਹਦੀ ਗਰਮੀ ਨੂੰ ਸੋਖ ਕੇ ਰੱਖਣ ਦੀ ਸਮਰੱਥਾ ਵੱਧ ਜਾਂਦੀ ਹੈ ਉਹਦੇ ਨਾਲ ਕੋਰੇ ਤੋਂ ਬਚਾ ਹੁੰਦਾ ਔਰ ਸੈਕੰਡਲੀ ਮਲਚ ਦੀ ਯੂਜ਼ ਵੀ ਕੋਰੇ ਤੋਂ ਬਚਾ ਲਈ ਕਾਫੀ ਲਾਹੇਵੰਦ ਇਹਦੇ ਲਈ ਫਾਰਮਰ ਜਿਵੇਂ ਝੋਨੇ ਦੀ ਪਰਾਲੀ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਕਾਫੂ ਸਰਕੰਡਾ ਵਰਤ ਸਕਦੇ ਨੇ ਜਾਂ ਇਵਨ ਪਲਾਸਟਿਕ ਸ਼ੀਟਸ ਵੀ ਵਰਤ ਸਕਦੇ ਨੇ ਸੋ ਉਹਦੇ ਨਾਲ ਕਵਰ ਕਰਨ ਨਾਲ ਵੀ ਜਿਹੜਾ ਕੋਰੇ ਤੋਂ ਕਾਫੀ ਬਚਾਅ ਹੋ ਸਕਦਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅੱਜ ਰੈਡ ਅਲਰਟ ਹੈ ਇਸ ਠੰਡ ਲੱਗੇ ਲੱਗੇ ਕੋਰੇ ਲੱਗੇ ਕਿਤਾ ਜਾ। ਅ ਨਹੀਂ ਜੀ ਹਲੇ ਫੌਗ ਚੱਲ ਰਹੀ ਹੈ ਕਿਉਂਕਿ ਮਿਨਿਮਮ ਟੈਂਪਰੇਚਰ ਅੱਜ 8.6 ਡਿਗਰੀ ਸੈਂਟੀਗ੍ਰੇਡ ਹੈ। ਹਲੇ ਇਹ ਨਾ ਦਿਨਾਂ ਵਿੱਚ ਫੌਗ ਦੀ ਹੀ ਪ੍ਰੈਡਿਕਸ਼ਨ ਹੈ ਔਰ ਜਿਹੜਾ ਰੈੱਡ ਅਲਰਟ ਅੱਜ ਵਾਸਤੇ ਔਰ ਆਨਵਾਰ ਦੇ 2-3 ਦਿਨਾਂ ਵਾਸਤੇ ਔਰੇਂਜ ਅਲਰਟ ਹੈ ਉਹ ਫੌਗ ਵਾਸਤੇ ਹੈ। ਬਟ ਆਨਵਾਰੇ ਦਿਨਾਂ 'ਚ ਜੇ ਟੈਂਪਰੇਚਰ 4 ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਜਾਂਦਾ ਹੈ ਮਿਨਿਮਮ ਟੈਂਪਰੇਚਰ ਤਾਂ ਕੋਰੇ ਦੇ ਚਾਂਸਸ ਹੁੰਦੇ ਨੇ। ਸਰ ਇਸ ਮੈਮ ਇਸ ਕੋਰੇ ਤੋਂ ਬਚਣ ਸੇ ਆਮ ਲੋਕਾਂ ਨੂੰ ਕੀ ਐਡਵਾਈਸ ਹੈ ਜੀ ਤੁਹਾਡੇ ਵੱਲੋਂ ਕੀ ਕੋਰੋਂ ਮੁਕੇ ਕੋਰੇ ਦੇ ਟਾਈਮ ਤੋਂ ਘੱਟ ਨਿਕਲਣ ਬਾਰੇ ਬਿਲਕੁਲ ਜੀ ਕਿਉਂਕਿ ਜਦੋਂ ਕੋਰਾ ਪੈਂਦਾ ਉਹਨਾਂ ਦਿਨਾਂ ਦੇ ਵਿੱਚ ਠੰਡ ਕਾਫੀ ਜ਼ਿਆਦਾ ਹੁੰਦੀ ਹੈ ਨਿਊਨਤਮ ਟੈਂਪਰੇਚਰ 4 ਡਿਗਰੀ ਸੈਂਟੀਗ੍ਰੇਡ ਤੋਂ ਨੀਚੇ ਹੁੰਦਾ ਸੋ ਸਾਰਿਆਂ ਨੂੰ ਠੰਡ ਦਾ ਬੜਾ ਬਚਾਅ ਕਰਨਾ ਚਾਹੀਦਾ ਔਰ ਉਹਦੇ ਤੋਂ ਬਿਨਾਂ ਅੱਜਕੱਲ ਵੀ ਜਿਵੇਂ ਤੁੰਦ ਸੰਘਣੀ ਕਾਫੀ ਹੋ ਰਹੀ ਹੈ ਇਹਦੇ ਵਿੱਚ ਵੀ ਆਮ ਲੋਕਾਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਜੀ ਜੇ ਤੁਹਾਡੇ ਕੋਈ ਟਰੈਵਲ ਪਲਾਨਸ ਨੇ ਉਹ ਤੁਹਾਨੂੰ ਜ਼ਰੂਰ ਉਹਦੇ ਤੇ ਗੌਰ ਕਰਨਾ ਚਾਹੀਦਾ ਕਿਉਂਕਿ ਘਰੋਂ ਤਾਂ ਹੀ ਨਿਕਲੋ ਜੇ ਬਹੁਤ ਜ਼ ਅਦਰਵਾਈਜ਼ ਇੰਨੀ ਸੰਗਣੀ ਤੁੰਦ ਦੇ ਵਿੱਚ ਜਿਹੜਾ ਸਫ਼ਰ ਤੋਂ ਵੀ ਥੋੜਾ ਗੁਰੇਜ਼ ਕਰਨਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ